ਭਗਤ ਪ੍ਰਹਿਲਾਦ ਜੀਆਂ ਦੀ ਬਾਬਤ ਕਹਿੰਦੇ ਬਾਲ ਅਵਸਥਾ ਦੇ ਵਿੱਚ ਭਗਤ ਪ੍ਰਹਿਲਾਦ ਜੀ ਜਦੋਂ ਪੜ੍ਹਨ ਵਾਸਤੇ ਪਾਠਸ਼ਾਲਾ ਭੇਜੇ ਭਗਤ ਪ੍ਰਹਿਲਾਦ ਦੇ ਪਿਤਾ ਹਰਨਾਕਸ਼ ਨੇ, ਜਿਸ ਹਰਨਾਕਸ਼ ਨੇ ਪ੍ਰਮਾਤਮਾ ਤੋਂ ਰਿੱਧੀਆਂ ਸਿੱਧੀਆਂ ਤਾਕਤਾਂ ਲੈ ਕੇ ਇਹ ਗੱਲ ਤਾਕਤ ਸਿੱਧੀ ਰੱਖੀ ਹੋਈ ਵੀ ਨਾ ਮੈਂ ਦਿਨੇ ਮਰਾਂ, ਨਾ ਰਾਤ ਨੂੰ ਮਰਾਂ, ਨਾ ਬੰਦੇ ਤੋਂ ਮਰਾਂ, ਨਾ ਆਦਮੀ ਤੋਂ ਮਰਾਂ, ਨਾ ਅੰਦਰ ਮਰਾਂ, ਨਾ ਬਾਹਰ ਮਰਾਂ, ਨਾ ਧਰਤੀ ਤੇ ਮਰਾਂ, ਨਾ ਆਕਾਸ਼ ਤੇ ਮਰਾਂ। ਉਹ ਹਰਨਾਕਸ਼ ਨੇ ਆਪਦੇ ਪੁੱਤਰ ਨੂੰ ਪ੍ਰਹਿਲਾਦ ਨੂੰ ਪੜ੍ਹਨ ਵਾਸਤੇ ਪਾਠਸ਼ਾਲਾ ਭੇਜਿਆ। ਰਸਤੇ 'ਚ ਜਾਂਦੇ ਜਾਂਦੇ ਇੱਕ ਘੁਮਿਆਰ ਜਾਤੀ ਦਾ ਜਦੋਂ ਘਰ ਆਇਆ, ਉਹਨਾਂ ਨੇ ਆਵਾ ਲਾਇਆ ਹੋਇਆ। ਆਵੇ ਦੇ ਵਿੱਚ ਘੜੇ ਕੁੱਜੇ ਪਕਾਉਣ ਵਾਸਤੇ, ਤੇ ਉਹ ਘੁਮਿਆਰ ਵੀਰ ਦੇ ਘਰੋਂ ਭੈਣ ਕਹਿਣ ਲੱਗੀ, ਆਪਣੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਵੀ ਆਵੇ ਦੇ ਵਿੱਚ ਇੱਕ ਘੜੇ ਦੇ ਵਿੱਚ ਬਿੱਲੀ ਦੇ ਬਲਿਉਂਗੜੇ ਤੇ ਉਹ ਆਪਾਂ ਨੇ ਵਿੱਚ ਲਾਤਾ, ਬਹੁਤ ਵੱਡਾ ਪਾਪ ਹੋ ਗਿਆ। ਤੇ ਉਹ ਘੁਮਿਆਰ ਸੱਜਣ ਕਹਿਣ ਲੱਗਿਆ ਕਿ ਜੇ ਰੱਬ ਹੋਊਗਾ, ਰਾਮ ਹੋਊਗਾ ਤਾਂ ਜਿਉਂਦੇ ਰੱਖ ਲੂਗਾ, ਹੁਣ ਆਪਾਂ ਆਵਾ ਤਾਂ ਪੱਟ ਨਹੀਂ ਸਕਦੇ, ਬਹੁਤ ਵੱਡਾ ਨੁਕਸਾਨ ਹੋਊਗਾ। ਰਾਮ ਦਾ ਨਾਂ ਪ੍ਰਹਿਲਾਦ ਦੇ ਕੰਨ ਦੇ ਵਿੱਚ ਪਿਆ ਵੀ ਰਾਮ ਰੱਖ ਲੂਗਾ। ਇਹ ਸੁਣ ਕੇ ਪ੍ਰਹਿਲਾਦ ਨੇ ਇਹ ਗੱਲ ਕਹਿ ਦਿੱਤੀ ਕਿ ਜਿਸ ਦਿਨ ਤੁਸੀਂ ਆਵਾ ਪੱਟੋਗੇ ਮੈਨੂੰ ਬੁਲਾਇਆ ਜਾਵੇ। ਜਿਸ ਦਿਨ ਆਵਾ ਪੱਟਿਆ ਗਿਆ, ਭਗਤ ਪ੍ਰਹਿਲਾਦ ਨੂੰ ਬੁਲਾਇਆ ਗਿਆ। ਕਹਿੰਦੇ ਬਿੱਲੀ ਦੇ ਬਲਿਉਂਗੜੇ ਇੱਕ ਘੜਾ ਕੱਚਾ ਰਹਿ ਗਿਆ, ਆਲੇ ਦੁਆਲੇ ਹੋਰ ਘੜੇ ਕੱਚੇ ਰਹਿ ਗਏ। ਪਰਮਾਤਮਾ ਨੇ, ਰਾਮ ਨੇ ਕੱਚੇ ਰੱਖਤੇ, ਛਾਲਾਂ ਮਾਰ ਮਾਰ ਕੇ ਆਵੇ ਤੋਂ ਭੱਜ ਗਏ। ਤੇ ਮਨ ਦੇ ਵਿੱਚ ਭਗਤ ਦੇ ਇਸ ਗੱਲ ਦਾ ਬਹੁਤ ਵੱਡਾ ਵਿਸ਼ਵਾਸ ਹੋ ਗਿਆ ਵੀ ਮੇਰੇ ਪਿਤਾ ਹਰਨਾਕਸ਼ ਨਾਲੋਂ ਵੀ ਕੋਈ ਵੱਡੀ ਤਾਕਤ ਦੁਨੀਆ ਦੇ ਵਿੱਚ ਹੈ, ਜਿਹਨੂੰ ਰਾਮ ਕਹਿੰਦੇ ਨੇ, ਅਕਾਲ ਪੁਰਖ ਕਹਿੰਦੇ ਨੇ, ਅੱਲਾ ਕਹਿੰਦੇ ਨੇ। ਤੇ ਭਗਤ ਹਰਨਾਕਸ਼ ਹਰਨਾਕਸ਼ ਛੱਡ ਕੇ ਰਾਮ ਰਾਮ ਜਪਣ ਲੱਗ ਗਿਆ। ਤੇ ਜਦੋਂ ਰਾਮ ਰਾਮ ਜਪਣੋਂ ਨਾ ਹਟਿਆ ਤਾਂ ਜਿਹੜੀ ਪਾਠਸ਼ਾਲਾ ਦੇ ਵਿੱਚ ਟੀਚਰਾਂ ਦੇ ਕੋਲੇ, ਜਿਨ੍ਹਾਂ ਦਾ ਨਾਂ ਸੰਡਾ ਤੇ ਮਾਰਕਾ ਭਗਤ ਨਾਮਦੇਵ ਜੀ ਨੇ ਦੱਸਿਆ, ਪੜ੍ਹਦੇ ਸਨ ਭਗਤ ਪ੍ਰਹਿਲਾਦ ਜੀ, ਉਹਨਾਂ ਨੇ ਆ ਕੇ ਹਰਨਾਕਸ਼ ਦੇ ਕੋਲੇ ਸ਼ਿਕਾਇਤ ਕੀਤੀ ਸੰਡਾ ਮਾਰਕਾ ਨੇ ਕਿ ਤੇਰਾ ਬੱਚਾ ਸਾਡੇ ਕੋਲੇ ਪੜ੍ਹਦਾ ਨਹੀਂ ਹੈ।
ਰਾਮ ਕਹੈ ਕਰ ਤਾਲ ਬਜਾਵੈ, ਚਾਟੜਿਆਂ ਸਭੈ ਵਿਗਾਰੀ।
ਤੇਰਾ ਬੱਚਾ ਪ੍ਰਹਿਲਾਦ ਕੀ ਕਰੀ ਜਾਂਦਾ, ਰਾਮ ਰਾਮ ਕਰੀ ਜਾਂਦਾ।
ਤਾੜੀਆਂ ਵਜਾਈ ਜਾਂਦਾ ਹੈ। ਆਪ ਵਿਗੜ ਗਿਆ ਤੇ ਨਾਲ ਦੇ ਜਿਹੜੇ ਸਹਿਪਾਠੀ ਨੇ ਉਹਨਾਂ ਨੂੰ ਵੀ ਵਿਗਾੜ ਛੱਡਿਆ ਹੈ। ਉਹਨਾਂ ਨੂੰ ਵੀ ਹਰਨਾਕਸ਼ ਹਰਨਾਕਸ਼ ਨਹੀਂ ਕਹਿਣ ਦਿੰਦਾ, ਰਾਮ ਰਾਮ ਦਾ ਜਾਪ ਕਰਵਾਉਂਦਾ ਹੈ।
ਰਾਮ ਨਾਮਾ ਜਪਬੋ ਕਰੈ, ਹਿਰਦੈ ਹਰ ਜੀ ਕੋ ਸਿਮਰਨ ਧਰੈ। ਰਹਾਉ।
ਇਹ ਪ੍ਰਹਲਾਦ ਰਾਮ ਨਾਮ ਦਾ ਜਾਪ ਕਰਦਾ ਹੈ। ਇਹ ਹਿਰਦੇ ਦੇ ਵਿੱਚ ਹਰਨਾਕਸ਼ ਜੀ, ਤੁਸੀਂ ਰਾਜੇ ਹੋ, ਸੋਡਾ ਪਿਆਰ ਨਹੀਂ ਧਰਦਾ। ਇਹਨੇ ਆਪਦੇ ਹਿਰਦੇ ਦੇ ਵਿੱਚ, ਆਪਦੇ ਦਿਲ ਦੇ ਵਿੱਚ ਅਕਾਲ ਪੁਰਖ ਪਰਮੇਸ਼ਰ ਦਾ ਪਿਆਰ ਵਸਾ ਰੱਖਿਆ ਹੈ।
ਬਸੁਧਾ ਵਸ ਕੀਨੀ ਸਭ ਰਾਜੇ, ਬਿਨਤੀ ਕਰੈ ਪਟਰਾਨੀ। ਪੁੱਤਰ ਪ੍ਰਹਿਲਾਦ ਕਹਿਆ ਨਹੀਂ ਮਾਨੈ, ਤਿਨ ਤਉ ਔਰੈ ਠਾਨੀ।
ਤੇ ਗੱਲ ਜਦੋਂ ਨਾ ਪ੍ਰਹਲਾਦ ਨੇ ਮੰਨੀ, ਸੰਡਾ ਮਾਰਕਾ ਦੇ ਕਹਿਣ ਤੇ ਰਾਮ ਰਾਮ ਹੀ ਕਰੀ ਗਿਆ, ਹਰਨਾਕਸ਼ ਹਰਨਾਕਸ਼ ਨਾ ਕਰਿਆ। ਆਪਣੀ ਪਟਰਾਣੀ ਨੂੰ, ਜਿਹੜੀਆਂ ਰਾਣੀਆਂ ਦੇ ਵਿੱਚੋਂ ਸ਼੍ਰੋਮਣੀ ਰਾਣੀ ਸੀ, ਉਹਨੂੰ ਹਰਨਾਕਸ਼ ਕਹਿਣ ਲੱਗਿਆ, ਐ ਪਟਰਾਣੀ, ਇਹਨੂੰ ਪ੍ਰਹਲਾਦ ਨੂੰ ਸਮਝਾ, ਸਾਰੀ ਧਰਤੀ ਮੈਂ ਵਸ ਦੇ ਵਿੱਚ ਕਰ ਰੱਖੀ ਹੈ, ਸਾਰੇ ਜਲੇ ਹਰਨਾਕਸ਼, ਥਲੇ ਹਰਨਾਕਸ਼, ਅੰਦਰ ਹਰਨਾਕਸ਼, ਬਾਹਰ ਹਰਨਾਕਸ਼, ਆਕਾਸ਼ ਹਰਨਾਕਸ਼, ਧਰਤ ਹਰਨਾਕਸ਼ ਮੇਰਾ ਜਾਪ ਕਰਦੇ ਹਨ, ਪਰ ਇਹ ਪ੍ਰਹਲਾਦ ਮੇਰਾ ਜਾਪ ਨਹੀਂ ਕਰਦਾ, ਇਹਨੂੰ ਤੂੰ ਸਮਝਾਉਣਾ ਕਰ।
ਦੁਸ਼ਟ ਸਭਾ ਮਿਲ ਮੰਤਰ ਉਪਾਇਆ, ਕਸਹਿ ਔਧ ਅਨੇਰੀ। ਗਿਰ ਤਰ ਜਲ ਜੌਲਾ ਪੈ ਹਾਰਿਓ, ਰਾਜਾ ਰਾਮ ਮਾਇਆ ਫੇਰੀ।
ਦੁਸ਼ਟ ਸਭਾ ਨੇ ਇਕੱਠੇ ਹੋ ਕੇ ਜਦੋਂ ਪ੍ਰਹਲਾਦ ਨਾ ਮੰਨਿਆ। ਪਿਆਰਿਓ, ਸੰਸਾਰ ਦੇ ਵਿੱਚ ਦੋ ਸਭਾ ਚੱਲਦੀਆਂ ਨੇ ਜਿੱਦੇ ਦੀ ਦੁਨੀਆ ਸਾਜੀ ਹੈ। ਇੱਕ ਦੁਸ਼ਟਾਂ ਦੀ, ਜਿਨ੍ਹਾਂ ਨੇ ਭਗਤਾਂ ਦੀ ਨਿੰਦਿਆ ਕਰਨੀ ਹੈ, ਰੱਬ ਦੇ ਪਿਆਰਿਆਂ ਨੂੰ ਮਾੜਾ ਕਹਿਣਾ ਹੈ, ਰੱਬੀ ਰੂਹਾਂ ਨੂੰ ਨੀਚਾ ਦਿਖਾਣਾ ਹੈ, ਉਹਨਾਂ ਦੀ ਸਭਾ ਚੱਲਦੀ ਹੈ। ਇੱਕ ਸਭਾ ਚੱਲਦੀ ਹੈ ਰੱਬ ਦੇ ਪਿਆਰਿਆਂ ਦੀ, ਪਰਮਾਤਮਾ ਦੇ ਆਸ਼ਿਕਾਂ ਦੀ। ਕਹਿੰਦੇ ਦੁਸ਼ਟ ਸਭਾ ਨੇ ਮਤਾ ਪਕਾਇਆ, ਹਰਨਾਕਸ਼ ਨੇ ਐ ਕਰੋ, ਇਹਨੂੰ ਪਹਾੜ ਤੋਂ ਡੇਗ ਦਿਓ, ਇਹਨੂੰ ਪਾਣੀ 'ਚ ਡੇਗ ਦਿਓ। ਕਹਿੰਦੇ ਪਹਾੜ ਤੋਂ ਡਿੱਗਿਆ, ਕੱਖ ਨਹੀਂ ਵਿਗੜਿਆ, ਪਰਮਾਤਮਾ ਨੇ ਸੱਟ ਨਹੀਂ ਲੱਗਣ ਦਿੱਤੀ। ਪਾਣੀ ਦੇ ਵਿੱਚ ਡੋਬਣ ਲੱਗੇ, ਪਾਣੀ ਨੇ ਆਪਦਾ ਸੁਭਾਅ ਬਦਲ ਲਿਆ। ਪਾਣੀ ਦੇ ਉੱਤੇ ਭਗਤ ਪ੍ਰਹਲਾਦ ਐ ਤਾਰਦਾ ਜਾਂਦਾ ਜਿਵੇਂ ਕਿਤੇ ਕਮਲ ਦਾ ਫੁੱਲ ਤੈਰਦਾ ਹੈ।
ਕਾਢ ਖੜਗ ਕਾਲ ਪੈ ਕੋਪਿਓ, ਮੋਹਿ ਬਤਾਓ ਜੋ ਤੋਹਿ ਰਾਖੈ। ਪੀਤ ਪੀਤੰਬਰ ਤ੍ਰਿਭਵਨ ਤਣੀ, ਥੰਮ ਮਾਹੇ ਹਰ ਭਾਖੈ।
ਕਹਿੰਦੇ ਕਹਿਣ ਲੱਗਿਆ ਹਰਨਾਕਸ਼, ਐ ਪ੍ਰਹਲਾਦ, ਪਹਾੜਾਂ ਤੋਂ ਡਿੱਗਣ ਨਾਲ ਬਚ ਗਿਆ, ਪਾਣੀ ਦੇ ਵਿੱਚ ਡਿੱਗਣ ਨਾਲ ਬਚ ਗਿਆ। ਤੇ ਦੁਸ਼ਟ ਨੇ ਕੀ ਕਰਿਆ, ਇੱਕ ਤੱਤਾ ਥੰਮ ਕਹਿੰਦੇ ਕਰ ਲਿਆ ਗਰਮ, ਬਿਲਕੁਲ ਲਾਲ। ਜਦੋਂ ਲਾਲ ਥੰਮ ਕਰ ਲਿਆ, ਕਹਿੰਦਾ ਹੁਣ ਇੱਕ ਗੱਲ ਸੁਣ ਮੇਰੀ, ਆ ਤੱਤੇ ਥੰਮ ਨੂੰ ਜੱਫੀ ਪਾ, ਦੇਖਦਾ ਤੇਰਾ ਰਾਮ ਰੱਖ ਲੂਗਾ। ਜਿਹੜੇ ਤ੍ਰਿਭਵਨ ਧਣੀ ਦੀਆਂ ਤੂੰ ਗੱਲਾਂ ਕਰਦਾ ਪਰਮੇਸ਼ਰ ਦੀਆਂ, ਦੇਖਾਂ ਰੱਖ ਲੂਗਾ ਤੈਨੂੰ। ਕਹਿੰਦੇ ਕੀ ਹੋਇਆ, ਤੱਤੇ ਥੰਮ ਨੂੰ ਜਦੋਂ ਜੱਫੀ ਪਾਣ ਲੱਗਿਆ ਨਾ ਭਗਤ ਪ੍ਰਹਿਲਾਦ, ਐਸੀ ਖੇਡ ਵਾਪਰੀ, ਘਬਰਾ ਗਿਆ। ਪਹਿਲਾਂ 5 ਸਾਲ ਦਾ ਬੱਚਾ, ਕਿਤੇ ਥੰਮ ਮੈਨੂੰ ਮਚਾ ਨਾ ਦੇਵੇ। ਪਰਮਾਤਮਾ ਨੇ ਕੀ ਕਰਿਆ, ਇੱਕ ਕੀੜੀ ਦਾ ਰੂਪ ਧਾਰਨ ਕਰਕੇ ਤੱਤੇ ਥੰਮ ਦੇ ਉੱਤੇ ਗੇੜੇ ਮਾਰਨੇ ਸ਼ੁਰੂ ਕਰਤੇ। ਤੇ ਭਗਤ ਪ੍ਰਹਿਲਾਦ ਕਹਿਣ ਲੱਗਿਆ, ਜਦੋਂ ਇਹ ਤੱਤਾ ਥੰਮ ਕੀੜੀ ਦਾ ਕੁਛ ਨਹੀਂ ਵਿਗਾੜ ਸਕਦਾ, ਤੇਰਾ ਕੀ ਵਿਗਾੜੂਗਾ। ਭਗਤ ਨੇ ਤੱਤੇ ਥੰਮ ਨੂੰ ਜੱਫੀ ਪਾ ਲਈ। ਜਦੋਂ ਫੇਰ ਵੀ ਕੁਝ ਨਾ ਵਿਗੜਿਆ ਤੇ ਹਰਨਾਕਸ਼ ਦੁਸ਼ਟ ਨੇ, ਦੁਸ਼ਟ ਕਿਹਾ ਗੁਰਬਾਣੀ ਨੇ ਪ੍ਰਹਿਲਾਦ ਦੇ ਪਿਤਾ ਨੂੰ, ਕਹਿੰਦੇ ਆਪਦੀ ਕਿਰਪਾਨ, ਆਪਣੀ ਤਲਵਾਰ ਭਗਤ ਪ੍ਰਹਿਲਾਦ ਨੂੰ ਮਾਰਨ ਵਾਸਤੇ ਕੱਢ ਲਈ ਹੈ।
ਹਰਨਾਕਸ ਜਿਨ ਨਖੈ ਬਿਦਾਰਿਓ, ਸੁਰ ਨਰ ਕੀਏ ਸਨਾਥਾ। ਕਹੈ ਨਾਮਦੇਉ ਹਮ ਨਰ ਹਰ ਧਿਆਵਹਿ, ਰਾਮ ਅਭੈ ਪਦ ਦਾਤਾ।
ਕਹਿੰਦੇ ਜਦੋਂ ਕੱਢ ਲਈ ਕਿਰਪਾਨ, ਨਰਸਿੰਘ ਦਾ ਰੂਪ ਧਾਰਨ ਕਰਕੇ ਭਗਵਾਨ ਥੰਮ ਦੇ ਵਿੱਚੋਂ ਨਿਕਲ ਆਇਆ, ਹਰਨਾਕਸ਼ ਦੇ ਮਗਰ ਪੈ ਗਿਆ। ਹਰਨਾਕਸ਼ ਨੂੰ ਜਾ ਕੇ ਘਰ ਦੀਆਂ ਦੇਹਲੀਆਂ ਦੇ ਵਿੱਚ ਡੇਗ ਲਿਆ। ਸਮਾਂ ਕੀ ਹੈ? ਰਹਿਰਾਸ ਸਾਹਿਬ ਦਾ ਸਮਾਂ ਹੈ, ਦਿਨ ਦਾ ਛਪਾਓ ਹੈ, ਰਾਤ ਦਾ ਆਉਣਾ ਹੈ। ਤੇ ਨਰਸਿੰਘ ਅਵਤਾਰ ਨੇ ਆਪਦੇ ਪੱਟਾਂ ਤੇ ਰੱਖ ਲਿਆ ਹਰਨਾਕਸ਼ ਨੂੰ, ਅੱਧਾ ਸਰੀਰ ਗਊ ਦਾ, ਅੱਧਾ ਸਰੀਰ ਬੰਦੇ ਦਾ। ਕਹਿੰਦੇ ਵੱਡੇ ਵੱਡੇ ਨਹੁੰ ਬਣਾਏ ਹੋਏ। ਜਦੋਂ ਡੇਗ ਲਿਆ, ਨਹੁੰਆਂ ਦੇ ਨਾਲ ਪਾਪੀ ਨੂੰ ਐ ਕਰਕੇ ਵਿਚਾਲੋਂ ਪਾੜਤਾ ਹਰਨਾਕਸ਼ ਨੂੰ। ਪਾੜਨ ਤੋਂ ਪਹਿਲਾਂ ਕਹਿਣ ਲੱਗੇ, ਗੱਲ ਸੁਣ ਹਰਨਾਕਸ਼, ਇਹ ਨਾ ਕਹੀਂ ਵੀ ਪਰਮੇਸ਼ਰ ਨੇ ਮੇਰੇ ਨਾਲ ਧੱਕਾ ਕਰਿਆ। ਪਹਿਲਾਂ ਦੇਖ ਤੇਰੇ ਵਰ ਪੂਰੇ ਹੋ ਗਏ, ਤੂੰ ਅੰਦਰ ਹੈ ਜਾਂ ਬਾਹਰ? ਕਹਿੰਦਾ ਮਹਾਰਾਜ ਨਾ ਮੈਂ ਅੰਦਰ ਨਾ ਬਾਹਰ, ਮੈਂ ਦੇਹਲੀਆਂ ਤੇ ਪਿਆ। ਤੂੰ ਧਰਤੀ ਤੇ ਹੈ ਜਾਂ ਆਕਾਸ਼ ਤੇ? ਕਹਿੰਦਾ ਨਾ ਮੈਂ ਧਰਤੀ ਤੇ ਨਾ ਮੈਂ ਆਕਾਸ਼ ਤੇ ਆ, ਪੱਟਾਂ ਤੇ ਰੱਖ ਰੱਖਿਆ। ਤੂੰ ਕਹਿੰਦਾ ਤੀ ਨਾ ਬੰਦੇ ਤੋਂ ਮਰਾਂ ਨਾ ਜਾਨਵਰ ਤੋਂ ਮਰਾਂ, ਵੇਖ ਮੇਰਾ ਸਰੀਰ ਹੁਣ ਬੰਦੇ ਦਾ ਜਾਂ ਜਾਨਵਰ ਦਾ? ਕਹਿੰਦਾ ਮਹਾਰਾਜ ਨਾ ਤੁਸੀਂ ਬੰਦੇ ਨਾ ਤੁਸੀਂ ਜਾਨਵਰ। ਫਿਰ ਤੂੰ ਕਹਿੰਦਾ ਨਾ ਮੈਂ ਦਿਨੇ ਮਰਾਂ ਨਾ ਰਾਤ ਨੂੰ ਮਰਾਂ, ਦੇਖ ਹੁਣ ਦਿਨ ਹੈ ਜਾਂ ਰਾਤ? ਕਹਿੰਦਾ ਮਹਾਰਾਜ ਨਾ ਦਿਨ ਨਾ ਰਾਤ। ਕਹਿੰਦੇ ਫਿਰ ਹੁਣ ਤਿਆਰੀ ਕਰ ਲੈ ਚਾਲਾਂ ਮਾਰਨ ਦੀ, ਹੁਣ ਅਸੀਂ ਤੇਰਾ ਵੱਧ ਕਰ ਦੇਣਾ। ਜਦੋਂ ਇੰਨੀ ਗੱਲ ਕਹੀ, ਪ੍ਰਹਿਲਾਦ ਕਹਿਣ ਲੱਗਿਆ ਮਹਾਰਾਜ ਇਹਨੂੰ ਬਖਸ਼ ਦਿਓ, ਫਿਰ ਵੀ ਮੇਰਾ ਪਿਤਾ ਹੈ। ਭਗਵਾਨ ਕਹਿੰਦਾ ਨਹੀਂ ਪ੍ਰਹਿਲਾਦ, ਇਹ ਪਾਪੀ ਨੇ ਤੈਨੂੰ ਬਹੁਤ ਜ਼ਿਆਦਾ ਤੰਗ ਕਰਿਆ, ਇਸ ਕਰਕੇ ਇਹਦਾ ਵੱਧ ਸਾਨੂੰ ਕਰਨਾ ਪਊਗਾ। ਕਹਿੰਦੇ ਉਹ ਪਾਪੀ ਨੂੰ ਨੌਹਾਂ ਨਾਲ ਪਾੜਤਾ। ਭਗਤ ਨਾਮਦੇਵ ਜੀ ਕਹਿੰਦੇ ਉਹ ਜਿਹੜਾ ਪਰਮੇਸ਼ਰ ਹੈ, ਉਹ ਰਾਮ, ਉਹ ਆਪਣੇ ਪਿਆਰਿਆਂ ਦਾ ਸਦਾ ਸਨਾਥਾ, ਸਦਾ ਹੀ ਸਹਾਈ ਹੈ ਅਤੇ ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਉ ਮੁਖ ਲਾਇਆ। ਆਦ ਜੁਗਾਦ ਤੋਂ ਆਪਦੇ ਪਿਆਰਿਆਂ ਦੀ ਰੱਖਦਾ ਆਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।